ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭਾਈ ਬਚਿੱਤਰ ਸਿੰਘ ਗੱਤਕੇ ਅਖਾੜੇ ਵੱਲੋਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਕੈਂਪ ਲਗਾਇਆ ਜਾ ਰਿਹਾ ਤੇ ਅੱਜ ਕੈਂਪ ਦਾ ਪਹਿਲਾ ਦਿਨ ਹੈ। ਅੱਜ ਤੁਹਾਨੂੰ ਸਿੰਘ ਸਭਾ ਜਾ ਕੇ ਆਪਾਂ ਬਾਕੀ ਸਿੰਘਾਂ ਨਾਲ ਮਿਲਾਉਂਦੇ ਆ। ਬਾਬਾ ਜੀ, ਸਾਡਾ ਟੁੱਟ ਗਿਆ ਜੇ ਸਟੈਂਡ ਬਿਲਕੁਲ ਹੀ। ਹੁਣ ਦੇਖਦੇ ਸਾਨੂੰ ਕਿੰਨੇ ਜਾਣੇ ਕਹਿੰਦੇ ਸਟੈਂਡ ਟੁੱਟ ਗਿਆ ਆ, ਦੇਖਦੇ ਆ। ਸਟੈਂਡ ਟੁੱਟ ਗਿਆ, ਦੇਖਦੇ ਸਾਨੂੰ ਕਿੰਨੇ ਜਾਣੇ ਕਹਿੰਦੇ ਸਟੈਂਡ ਚੱਕ।
ਲੈ ਜਾਣਾ ਚਾਰ ਵਜੇ ਜਨਵਰੀ।
ਹਾਂ,
ਚਾਰ ਜਨਵਰੀ ਨੂੰ ਜਾਣਾ ਫਿਰ ਤੇ ਬਸ। ਉਹ ਆ ਦੇਖ, ਫੋਟੋ ਦੇਖ ਦੀ ਫੋਟੋ ਦੇਖ ਦੀ ਰਾਤੀ ਬਾਬੇ ਨੇ, ਉਹ ਦੇਖ।
ਸਾਈਡ ਤੇ ਕਰ।
ਹਾਂਜੀ, ਲੋ ਜੀ, ਆਪਾਂ ਸਿੰਘ ਸਭਾ ਗੁਰਦੁਆਰੇ ਪਹੁੰਚ ਚੁੱਕੇ ਆ।
ਜਗਜੀਤ ਸਿੰਘ ਆਏ।
ਆ ਚੁੱਕੇ ਆ ਬੱਚੇ, ਮਾੜੇ ਮੋਟੇ ਆਂਦੇ ਹੀ ਪਏ ਆ। ਆ ਆਪਣੇ ਸਿੰਘ, ਓਏ ਹੋਏ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਬੋਲੇ।
ਮੈਂ ਤਾਂ ਦੋ ਦਿਨ ਹੋ ਗਏ ਪੂਣੀ ਚਲਾਉਂਦਾ।
ਜੀ ਆਪਣੇ ਮਨ ਨੂੰ ਲਲਚਾਈ ਜਾ ਕਿ ਮੈਂ ਇੱਦਾਂ ਕਰਕੇ ਪਰਮਾਤਮਾ ਦੇ ਕੋਲ ਹੋ ਜਾਊਂਗਾ, ਨਹੀਂ ਹੋ ਸਕਦਾ। ਤੇਰੀ ਕੀਮਤ ਰੱਬੀ ਨੂੰ ਪਏਗੀ। ਕਿਉਂ? ਜਿੰਨੇ ਦੇਰ ਤੱਕ ਪਰਮਾਤਮਾ ਦੀ ਕਿਰਪਾ ਨਹੀਂ ਤੇਰੇ ਉੱਤੇ। ਅੱਜ ਆਪਾਂ ਉਹੀ ਵਿਚਾਰ ਕਰਾਂਗੇ। ਹੁਣ ਤੁਹਾਨੂੰ ਪਹਿਲੀ ਪੰਕਤੀ ਦਾ ਸਟਾਰਟਿੰਗ ਦੇ ਲਫ਼ਜ਼ ਸਮਝ ਆ ਜਾਣਗੇ, ਸ਼ਰਾਵਕ ਸੁੱਧ ਸਮੂਹ ਸਿਧਾਂਤ। ਉਹ ਜੈਨਿਜ਼ਮ, ਬੁੱਧਿਜ਼ਮ, ਜਿਹੜੇ ਆਪਣੇ ਆਪ ਨੂੰ ਸ਼ੁੱਧਤਾ ਦਾ ਪ੍ਰਤੀਕ ਮੰਨਦੇ ਹਨ, ਜਿਹੜੇ ਕਹਿੰਦੇ ਆ ਕਿ ਸਾਡੇ ਸਿਧਾਂਤ ਬੜੇ ਪੱਕੇ ਹਨ। ਦੇਖ ਫਿਰਿਓ ਘਰ ਜੋਗ ਜਤੀ ਕੇ। ਮਹਾਰਾਜ ਕਹਿੰਦੇ ਮੈਂ ਦੇਖ ਕੇ ਆਇਆ ਜੋਗੀਆਂ ਦੇ ਘਰ ਤੇ ਜਤੀਆਂ ਦੇ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੀਗਾ ਅੱਜ ਦਾ ਸਾਡਾ ਕੈਂਪ ਦਾ ਦਿਨ, ਬਹੁਤ ਵਧੀਆ ਗਿਆ, ਸਾਰਾ ਕੁਝ ਸਭ ਕੁਝ ਵਧੀਆ ਰਿਹਾ। ਤੇ ਆਪਾਂ ਕੱਲ੍ਹ ਦਾ ਵਲੋਗ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਕੈਂਪ ਦੇ ਵਿੱਚ ਕੀ ਕੀ ਹੋਇਆ। ਤੇ ਆਹ ਵਾਲੇ ਵਲੋਗ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਤੇ ਕੱਲ੍ਹ ਤੋਂ ਰੋਜ਼ ਤਿੰਨ ਵਜੇ ਆਪਾਂ ਲਾਈਵ ਆਇਆ ਕਰਨਾ, ਤੇ ਸੋ ਸਾਰੇ ਜ਼ਰੂਰ ਦੇਖਿਓ।